ਰੇਖਾ ਰਾਣੀ ਜੀ।
ਇਹਦਾ ਮਕਾਨ ਡਿੱਗਿਆ, ਕੀ ਹੈ ਮਾਮਲਾ ਪੂਰਾ?
ਮਾਮਲਾ ਇਹ ਤੇ ਇਹ ਕੱਚਾ ਮਕਾਨ ਸੀ, ਤਾਂ ਜਿਸ ਵੇਲੇ ਡਿੱਗਿਆ ਅਸੀਂ ਸਮਾਨ ਕੱਢਦੇ ਪਏ ਸੀ, ਸਾਨੂੰ ਪਤਾ ਨਹੀਂ ਲੱਗਾ, ਯਕਦਮ 9:30 ਵਜੇ ਮਕਾਨ ਡਿੱਗ ਪਿਆ।
ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਨੁਕਸਾਨ ਕਾਫੀ ਹੋਇਆ ਸਾਡਾ, 4, 5, 5-6 ਲੱਖ ਦਾ ਨੁਕਸਾਨ ਹੋਇਆ।
ਜਿਸ ਟਾਈਮ ਮਕਾਨ ਡਿੱਗਾ, ਉਸ ਟਾਈਮ ਪਰਿਵਾਰ 'ਚ ਕੌਣ ਕੌਣ ਘਰ ਸੀ?
ਪਰਿਵਾਰ ਵਿੱਚ ਅਸੀਂ ਸੱਸ ਨੂੰਹ ਦੋ ਹੀ ਹਾਂ, ਮੁੰਡਾ ਬਾਹਰ ਹਾਂ, ਦਿਹਾੜੀਦਾਰ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਜਾਨੀ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚ ਗਏ।
ਕੀ ਮੰਗ ਕਰਦੇ ਸਰਕਾਰ ਤੋਂ?
ਸਾਨੂੰ ਗਵਰਨਮੈਂਟ ਕੁਛ ਥੋੜ੍ਹੀ ਬਹੁਤ ਹੈਲਪ ਕਰੇ ਸਾਡੀ, ਗਰੀਬ ਬੰਦੇ ਆ।
ਭੂਸ਼ਣ ਜੀ।
ਇਹ ਕਿਹੜਾ ਪਿੰਡ ਹੈ ਜੀ?
ਪੜੇਲੀਆਂ ਪਿੰਡ।
ਇਹ ਮਕਾਨ ਡਿੱਗਿਆ, ਕੀ ਹੈ ਮਸਲਾ?
ਮਕਾਨ ਮੀਂਹ ਦੇ ਕਾਰਨ ਡਿੱਗਿਆ ਜੀ।
ਕਿੰਨੇ ਮਕਾਨ ਡਿੱਗੇ ਆ?
ਤਿੰਨ ਮਕਾਨ ਹੈ, ਇੱਕ ਸ਼ੈੱਡ ਨਾਲ।
ਉਹ ਕਿੰਨਾ ਕੁ ਨੁਕਸਾਨ ਹੋ ਚੁੱਕਾ?
6-7 ਲੱਖ ਰੁਪਏ ਨੁਕਸਾਨ ਹੈ ਜੀ।
ਤੇ ਜਿਸ ਟਾਈਮ ਮਕਾਨ ਡਿੱਗੇ, ਉਸ ਟਾਈਮ ਤੁਸੀਂ ਘਰ ਸੀਗੇ?
ਨਹੀਂ, ਮੈਂ ਘਰ ਨਹੀਂ ਸੀ।
ਕਿੰਨਾ ਸਮਾਂ ਸੀਗਾ ਉਸ ਟਾਈਮ?
9:30 ਵਜੇ ਡਿੱਗਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਕੋਈ ਹੈਲਪ ਮਿਲ ਜਾਏ ਸਰਕਾਰ ਤਰਫੋਂ ਜੀ, ਨਹੀਂ ਕਿ।
ਹਾਂਜੀ, ਮੇਰਾ ਨਾਮ ਕਿਰਨਦੀਪ ਹੈ, ਮੈਂ ਪਿੰਡ ਪੜੇਲੀਆਂ ਵਿੱਚ ਰਹਿੰਦੀ ਹਾਂ। ਦੇਖੋ, ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ ਇਹਨਾਂ ਦਾ, ਗਰੀਬ ਬੰਦੇ ਹੈ, ਪਰ ਅਸੀਂ ਸਰਕਾਰ ਨੂੰ ਇਹ ਮਦਦ ਕਰਨਾ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਮਦਦ ਕਰੇ ਇਹਨਾਂ ਦੀ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇੰਨਾ ਸ਼ੁਕਰ ਹੈ ਵੀ ਇਹਨਾਂ ਦਾ ਕੋਈ ਨੁਕਸਾਨ ਜਾਨ ਨੂੰ ਨਹੀਂ ਹੋਇਆ ਕੋਈ।
ਇਹ ਵੀ ਦੱਸਿਆ ਜਾ ਰਿਹਾ ਵੀ ਆਪਣੇ ਉਸ ਟਾਈਮ ਇਹ ਸਮਾਨ ਕੱਢਦੇ ਪਏ ਸੀਗੇ, ਚਲੋ ਇੰਨੀ ਕਿਰਪਾ ਵੀ ਇਹਨਾਂ ਦਾ ਬਚਾਅ ਹੋ ਗਿਆ।
ਹਾਂਜੀ, ਸਮਾਨ ਕੱਢਦੇ ਪਏ ਸੀ, ਪਰ ਯਕਦਮ ਡਿੱਗ ਗਿਆ ਇਹਨਾਂ ਦਾ ਮਕਾਨ, ਪਰ ਇੰਨਾ ਸ਼ੁਕਰ ਹੈ ਮਾਲਕ ਦਾ ਵੀ ਕੋਈ ਅੰਦਰ ਹੈ ਨਹੀਂ ਸੀ, ਜੇ ਤਾਂ ਅੰਦਰ ਕੋਈ ਹੁੰਦਾ ਤਾਂ ਫਿਰ ਜਾਨ ਨੂੰ ਵੀ ਹੈ ਹੀਗਾ।
ਉਹ ਤਾਂ ਨਹੀਂ ਕੋਈ ਪਿੰਡ ਵਿੱਚ ਨੁਕਸਾਨ ਜਾਂ ਹੋਇਆ ਕਿਸੇ ਦਾ?
ਨਹੀਂ ਨਹੀਂ, ਪਿੰਡ ਨਹੀਂ ਹੋਇਆ, ਬਸ ਇਹ ਭਾਰੀ ਬਾਰਿਸ਼ ਦੇ ਕਾਰਨ ਮਕਾਨ ਡਿੱਗਿਆ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਆ ਇਹਨਾਂ ਦੀ ਸਰਕਾਰ ਮਦਦ ਕਰੇ, ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਸਰਕਾਰ ਮਦਦ।